ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਕਿਰਿਆ ਵਿਸ਼ੇਸ਼ਣ। ਪਰਿਭਾਸ਼ਾ: ਜਿਹੜਾ ਸ਼ਬਦਾਂ ਤੋਂ ਕਿਰਿਆ ਦੇ ਵਾਪਰਨ ਦੇ ਸਮੇਂ, ਢੰਗ, ਸਥਾਨ, ਮਿਣਤੀ, ਗਿਣਤੀ, ਪ੍ਰਕਾਰ, ਕਾਰਨ ਆਦਿ ਦਾ ਪਤਾ ਲੱਗੇ, ਉਹ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਸਵੇਰੇ, ਸ਼ਾਮੀਂ, ਕੱਲ੍ਹ, ਪਰਸੋਂ, ਉੱਪਰ, ਥੱਲੇ, ਅੰਦਰ, ਹੌਲੀ, ਤੇਜ਼, ਪੰਜਵਾਂ, ਤੀਜਾ, ਥੋੜ੍ਹਾ, ਜ਼ਿਆਦਾ, ਕਿਉਂਕਿ, ਇਸ ਲਈ ਆਦਿ। ਇਹਨਾਂ ਚਿੱਤਰਾਂ 'ਚ ਇਹਨਾਂ ਦੇ ਰੂਪ ਨੂੰ ਦਿਖਾਇਆ ਗਿਆ ਜੀ, ਉਹ ਦੇਖੋ ਤੁਸੀਂ। ਕਿਰਿਆ ਦੇ ਵਿਸ਼ੇਸ਼ਣ ਤੇ ਕਿਸਮਾਂ। ਕਿਰਿਆ ਵਿਸ਼ੇਸ਼ਣ ਅੱਠ ਪ੍ਰਕਾਰ ਦੇ ਹੁੰਦੇ ਹਨ। ਕਾਲਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਪਰਿਣਾਮਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਅਤੇ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਠੀਕ ਹੈ ਜੀ, ਇਹਨਾਂ ਦੇ ਬਾਰੇ ਹੁਣ ਮੈਂ ਤੁਹਾਨੂੰ ਜਾਣਕਾਰੀ ਦੇਵਾਂਗੀ ਜੀ। ਕਾਲਵਾਚਕ ਕਿਰਿਆ ਵਿਸ਼ੇਸ਼ਣ ਕੀ ਹੁੰਦੇ ਹਨ? ਜਿਹੜੇ ਸ਼ਬਦ ਕਿਰਿਆ ਦੇ ਕੰਮ ਦਾ ਸਮਾਂ ਦੱਸਣ, ਕਾਲਵਾਚਕ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਸਵੇਰੇ, ਸ਼ਾਮੀਂ, ਕੱਲ੍ਹ, ਪਰਸੋਂ, ਹੁਣੇ, ਭਲੇ, ਭਲਕੇ, ਕੁਵੇਲੇ, ਜਦ ਤੱਕ ਆਦਿ। ਇਹਨਾਂ ਦੀ ਵਰਤੋਂ ਕਿਹੜੇ ਵਾਕਾਂ ਵਿੱਚ ਹੁੰਦੀ ਹੈ? ਜਿਵੇਂ ਉਹ ਹੁਣੇ ਦਿੱਲੀਓਂ ਆਇਆ ਹੈ, ਰਾਮ ਸਮੇਂ ਸਿਰ ਸਕੂਲ ਪਹੁੰਚਦਾ ਹੈ, ਅਸੀਂ ਸਵੇਰੇ ਸੈਰ ਕਰਦੇ ਹਾਂ। ਠੀਕ ਹੈ ਜੀ, ਇਹ ਸੀ ਜੀ ਕਾਲਵਾਚਕ ਕਿਰਿਆ ਵਿਸ਼ੇਸ਼ਣ। ਹੁਣ ਆਪਾਂ ਪੜਾਂਗੇ ਜੀ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਸਥਾਨ ਦਾ ਪਤਾ ਲੱਗੇ, ਉਹ ਸਥਾਨ ਵਾਚਕ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਅੰਦਰ, ਬਾਹਰ, ਦੂਰ, ਨੇੜੇ, ਉਰੇ, ਪਰੇ, ਉੱਥੇ, ਇੱਥੇ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ ਜੀ। ਇਹਨਾਂ ਦੀ ਇਹ ਵਾਕ ਹਨ ਜੀ: ਬੱਚਾ ਕੋਠੇ ਉੱਤੇ ਖੜ੍ਹਾ ਹੈ, ਕੁੱਤਾ ਅੰਦਰ ਬੈਠਾ ਹੈ, ਉਹ ਦੂਰੋਂ ਚੱਲ ਕੇ ਆ ਰਿਹਾ ਹੈ। ਠੀਕ ਹੈ ਜੀ, ਹੁਣ ਆਪਾਂ ਪੜ੍ਹਾਂਗੇ ਪਰਿਣਾਮਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦੀ ਮਿਕਦਾਰ ਜਾਂ ਗਿਣਤੀ ਦਾ ਪਤਾ ਲੱਗੇ, ਪਰਿਣਾਮਵਾਚਕ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ ਜੀ। ਜਿਵੇਂ ਘੱਟ, ਵੱਧ, ਅਕਸਰ, ਕੁਝ, ਪੂਰਾ, ਕਿੰਨੇ, ਰਤਾ ਕੁ ਆਦਿ। ਹੇਠ ਦਿੱਤੇ ਵਾਕ ਦੇਖੋ ਜੀ। ਥੋੜ੍ਹਾ ਸਾਹ ਵੀ ਲੈ ਲਓ। ਉਹ ਸਾਡੇ ਘਰ ਅਕਸਰ ਆਉਂਦਾ ਜਾਂਦਾ ਹੈ। ਉਸ ਨੇ ਮੇਰੇ ਨਾਲ ਘੱਟ ਵੱਧ ਹੀ ਬੋਲਚਾਲ ਹੈ। ਠੀਕ ਹੈ ਜੀ, ਹੁਣ ਆਪਾਂ ਪੜਾਂਗੇ ਜੀ ਚੌਥਾ ਪ੍ਰਕਾਰਵਾਚਕ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਕਰਨ ਦਾ ਢੰਗ ਪਤਾ ਲੱਗੇ, ਉਹ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਹੌਲੀ, ਤੇਜ਼, ਧੀਰੇ, ਇਸ ਤਰ੍ਹਾਂ, ਉਸ ਤਰ੍ਹਾਂ ਆਦਿ। ਹੇਠ ਦਿੱਤੇ ਵਾਕ।
ਤੁਸੀਂ ਇੰਜ ਕੰਮ ਨਾ ਕਰਿਆ ਕਰੋ। ਬੁੱਢੀ ਮਾਤਾ ਹੌਲੀ ਹੌਲੀ ਤੁਰਦੀ ਹੈ। ਤੇਜ਼ ਚੱਲੋ, ਨਹੀਂ ਤਾਂ ਗੱਡੀ ਨਿਕਲ ਜਾਵੇਗੀ। ਕਾਰਨਵਾਚਕ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦਾ ਕਾਰਨ ਪਤਾ ਲੱਗੇ, ਉਹ ਕਾਰਨਵਾਚਕ ਵਿਸ਼ੇਸ਼ਣ ਅਖਵਾਉਂਦੇ ਹਨ, ਜਿਵੇਂ ਕਿਉਂਕਿ, ਇਸ ਕਰਕੇ, ਤਾਂ ਜੋ, ਤਦੇ ਹੀ ਆਦਿ। ਹੇਠਾਂ ਦਿੱਤੇ ਵਾਕ। ਤੁਸੀਂ ਫੇਲ ਹੋ ਗਏ ਹੋ ਕਿਉਂਕਿ ਤੁਸੀਂ ਸਾਰਾ ਸਾਲ ਕਿਤਾਬ ਫੜੀ ਹੀ ਨਹੀਂ ਸੀ। ਮੈਂ ਬਿਮਾਰ ਸੀ, ਇਸ ਕਰਕੇ ਸਕੂਲ ਨਹੀਂ ਆ ਸਕਿਆ। ਹੌਲੀ ਚੱਲੋ, ਕਿਤੇ ਕਮਰ ਨੂੰ ਵਲ ਨਾ ਪੈ ਜਾਵੇ। ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦੀ ਗਿਣਤੀ ਜਾਂ ਦਰਜੇ ਦਾ ਪਤਾ ਲੱਗੇ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ, ਜਿਵੇਂ ਤੀਹਰਾ, ਇੱਕੋ ਇੱਕ, ਵਾਰ-ਵਾਰ, ਹਰ ਵਾਰ। ਬਾਕੀ ਹੇਠਾਂ ਦਿੱਤੇ ਵਾਕ ਦੇਖੋ। ਮੈਂ ਤੁਹਾਡੇ ਵੱਲ ਵਾਰ-ਵਾਰ ਨਹੀਂ ਆਵਾਂਗਾ। ਸਹਿਵਾਗ ਨੇ ਮੈਚ ਵਿੱਚ ਤੀਹਰਾ ਸੈਂਕੜਾ ਮਾਰਿਆ। ਮੈਂ ਤੁਹਾਨੂੰ ਹਰ ਵਾਰ ਮਿਲ ਕੇ ਜਾਂਦਾ ਹਾਂ ਜੀ। ਇਹ ਸੀ ਜੀ ਛੇ ਤੱਕ ਹੋ ਗਏ ਆਪਣੇ। ਹੁਣ ਆਪਾਂ ਪੜਾਂਗੇ ਸੱਤ ਤੇ ਅੱਠ। ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦੀ ਤਾਕੀਦ ਜਾਂ ਪਕਿਆਈ ਦੇ ਬਾਰੇ ਪਤਾ ਲੱਗੇ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ, ਜਿਵੇਂ ਬੇਸ਼ੱਕ, ਬਹੁਤ ਅੱਛਾ, ਜੀ ਹਾਂ ਆਦਿ। ਹੇਠ ਦਿੱਤੇ ਵਾਕ। ਬੇਸ਼ੱਕ ਕੋਈ ਵੀ ਆਵੇ, ਕੰਮ ਹੋਣਾ ਚਾਹੀਦਾ ਹੈ। ਬਹੁਤ ਅੱਛਾ, ਮੈਂ ਕੱਲ੍ਹ ਨੂੰ ਪੈਸੇ ਦੇਵਾਂਗਾ। ਜੀ ਹਾਂ, ਮੈਂ ਤੁਹਾਡੇ ਕਹਿਣਾ ਮੰਨਾਂਗਾ। ਹੁਣ ਹੈ ਜੀ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਸ਼ਬਦ ਕਿਰਿਆ ਦੇ ਕੰਮ ਦੇ ਹੋਣ ਜਾਂ ਨਾ ਹੋਣ ਦਾ ਨਿਰਣਾ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਨਿਰਣੇਵਾਚਕ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ, ਜਿਵੇਂ ਜ਼ਰੂਰ ਜੀ, ਜੀ ਨਹੀਂ, ਹਾਂ ਜੀ ਆਦਿ। ਮੈਂ ਤੁਹਾਡਾ ਕੰਮ ਜ਼ਰੂਰ ਕਰਾਂਗਾ। ਜੀ ਨਹੀਂ, ਅੱਜ ਅਸੀਂ ਨਹੀਂ ਆਵਾਂਗੇ। ਹਾਂ ਜੀ, ਤੁਹਾਡੀ ਚਿੱਠੀ ਮਿਲ ਗਈ ਹੈ। ਠੀਕ ਹੈ ਜੀ, ਇਹ ਸੀ ਜੀ ਆਪਣਾ ਅੱਜ ਦਾ ਚੈਪਟਰ ਕਿਰਿਆ ਵਿਸ਼ੇਸ਼ਣ। ਮੈਂ ਰੀਡ ਕੀਤਾ ਜੀ ਪੰਜਾਬੀ 'ਚ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਆਪਣੇ ਬੱਚੇ ਪੰਜਾਬੀ ਸਿੱਖ ਸਕਣ। ਕਈ ਪੇਰੈਂਟਸ ਹੈ, ਉਹਨਾਂ ਨੂੰ ਵੀ ਪੰਜਾਬੀ ਨਹੀਂ ਆਉਂਦੀ। ਮੇਰੇ ਬੱਚਿਆਂ ਦੇ ਫਰੈਂਡ ਨੇ, ਉਹ ਉਹਨਾਂ ਦੇ ਪੇਰੈਂਟਸ ਦਾ ਮੈਨੂੰ ਫੋਨ ਆਉਂਦਾ ਕਿ ਸਾਨੂੰ ਪੰਜਾਬੀ ਨਹੀਂ ਆਉਂਦੀ। ਜਿੱਦਾਂ ਉੱਤਰਾਖੰਡ ਤੋਂ, ਕੇਰਲਾ ਤੋਂ ਇੱਦਾਂ ਦੇ ਆਉਂਦੇ ਨੇ, ਇਸ ਕਰਕੇ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੀ ਉਹ ਪੜ੍ਹ ਸਕਣ ਅਤੇ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ।